ਕਿਸੇ ਵੀ ਮੇਰੇ ਵੀਰ ਭਰਾ ਦੀ ਮੋਟਰ ਬੋਰ 'ਚ ਡਿੱਗ ਜਾਂਦੀ ਹੈ ਜਾਂ ਬੋਰ ਚਿਪ ਜਾਂਦਾ ਹੈਗਾ, ਤਾਂ ਤੁਸੀਂ ਆਹ ਤਰੀਕੇ ਨਾਲ ਭਰਾਵੋ ਚੈੱਕ ਕਰਾ ਸਕਦੇ ਹੋ। ਆਜੋ ਆਪਾਂ ਤੁਹਾਨੂੰ ਅੱਜ ਲਾਈਵ ਦਿਖਾਉਂਦੇ ਹਾਂ। ਆਹ ਕੈਮਰਾ ਹੈਗਾ ਜੀ, ਆਪਾਂ ਬੋਰ 'ਚ ਦਿੱਤਾ ਪਾ ਕੈਮਰਾ। ਆਹ ਤੁਸੀਂ ਦੇਖ ਸਕਦੇ ਹੋ ਲਾਈਟਾਂ ਲੱਗੀਆਂ ਹੋਈਆਂ ਨੇ, ਆਪਾਂ ਨੂੰ ਸਾਰਾ ਕੁਝ ਕਵਰ ਹੋਊਗਾ, ਦਿਸੂਗਾ ਐਲ ਸੀ ਡੀ 'ਤੇ ਵੀ ਆਪਣੇ ਬੋਰ 'ਚ ਕਿੱਥੇ ਨੁਕਸ ਹੈਗਾ ਅਤੇ ਉਹਦਾ ਕੀ ਹੱਲ ਹੋਊਗਾ ਪ੍ਰੋਪਰ। ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਨਾਲ ਦੀ ਨਾਲ ਤੁਸੀਂ ਦੇਖੀ ਚੱਲਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ, ਤਾਂ ਜੋ ਸ਼ੇਅਰ ਕਰ ਦਿਓ। ਜਿਹੜੇ ਵੀਰਾਂ ਨੂੰ ਇਹ ਚੀਜ਼ ਦਾ ਨਹੀਂ ਪਤਾ, ਨਵੇਂ ਬੋਰ ਲਵਾਉਣੇ ਪੈ ਜਾਂਦੇ ਨੇ, ਇਹ ਚੀਜ਼ ਹੈਗੀ ਹੈ ਭਰਾਵੋ ਵੀ ਮਿਸਤਰੀ ਇਹੋ ਜਿਹੇ ਹੈਗੇ ਨੇ ਜਿਹੜੇ ਬੋਰ 'ਚ ਚੈੱਕ ਕਰ ਜਾਂਦੇ ਨੇ ਵੀ ਹਾਂ ਕਿੱਥੇ ਨੁਕਸ ਪਿਆ ਹੋਇਆ, ਕੈਮਰੇ ਨਾਲ ਤੁਹਾਨੂੰ ਦਿਖਾ ਕੇ। ਆਹ ਦੇਖੋ ਜਾ ਰਿਹਾ ਹੈਗਾ ਕੈਮਰਾ ਪਾਣੀ ਤੱਕ, ਪਾਣੀ 'ਚ ਜਾਊਗਾ ਦੂਜੀ ਸਾਈਡ ਐਲ ਈ ਡੀ 'ਤੇ ਚੰਗੀ ਤਰ੍ਹਾਂ ਜਮਾਂ ਸਾਫ਼ ਇਹੀ ਚੀਜ਼ਾਂ ਦਿਸਣਗੀਆਂ। ਮੈਂ ਆਹ ਸਕਰੀਨ 'ਤੇ ਨੰਬਰ ਵੀ ਲਾਇਆ ਹੈਗਾ ਵੀਰਾਂ ਦਾ, ਕਿਸੇ ਮੇਰੇ ਵੀਰ ਭੈਣ ਨੂੰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਇਹਨਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਆਜੋ ਜੀ, ਆਹ ਸੀ ਐਲ ਈ ਡੀ ਲਾਈ ਹੋਈ ਜਿੱਥੇ ਆਪਾਂ ਨੂੰ ਪ੍ਰੋਪਰ ਬੋਰ ਦਿਸ ਰਿਹਾ ਹੈਗਾ। ਆਹ ਕਰੋ ਚੈੱਕ, ਜਿੱਥੇ ਵੀ ਕੋਈ ਨੁਕਸ ਹੋਇਆ ਉੱਥੇ ਪਤਾ ਲੱਗ ਜੂਗਾ। ਨਾਲ ਦੀ ਨਾਲ ਤੁਸੀਂ ਵੀਡੀਓ ਨੂੰ ਦੇਖੀ ਚੱਲੋ। ਆਹ ਦੇਖੋ ਇੰਨਾ ਸਾਫ਼ ਦਿਖਾ ਰਿਹਾ ਹੈਗਾ, ਜਿੱਥੋਂ ਵੀ ਜੇ ਕੋਈ ਬੋਰ ਟੁੱਟਿਆ ਹੋਇਆ ਜਾਂ ਕੋਈ ਬੋਰ ਚਿਪਿਆ ਹੋਇਆ ਜਾਂ ਜਿੱਥੇ ਵੀ ਆਪਣੀ ਮੋਟਰ ਡਿੱਗੀ ਹੋਈ ਹੈ, ਉਹ ਚੀਜ਼ ਦਾ ਪਤਾ ਲੱਗ ਜੂਗਾ ਆਪਾਂ ਨੂੰ ਵੀ ਆਹ ਪੱਤਣ 'ਤੇ ਹੈ, ਇੰਨੇ ਫੁੱਟ 'ਤੇ ਹੈਗੀ ਜੀ। ਆਹ ਦੇਖ ਸਕਦੇ ਹੋ ਤੁਸੀਂ। ਯਾਰ ਜੁਗਾੜ ਬਹੁਤ ਵਧੀਆ ਬਣਾਇਆ ਜਿਹਨੇ ਵੀ ਬਣਾਇਆ ਹੈਗਾ, ਨਹੀਂ ਐਈਂ ਨਵਾਂ ਬੋਰ ਲਾਉਣਾ ਪੈ ਜਾਂਦਾ ਸੀ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਸੀਗਾ। ਕਈ ਵਾਰ ਬੋਰ ਦਾ ਹੱਲ ਹੋ ਜਾਂਦਾ ਹੁੰਦਾ ਹੈਗਾ, ਕੋਈ ਜੁਗਾੜ ਲਾ ਦਿੰਦੇ ਨੇ ਮਿਸਤਰੀ। ਚਲੋ ਆਪਾਂ ਨੂੰ ਹੁਣ ਦਿਖਦਾ ਤਾਂ ਹੋਇਆ, ਦੇਖੋ ਬਹੁਤ ਸਾਫ਼ ਦਿਖ ਰਿਹਾ ਯਾਰ, ਆਪਣੀਆਂ ਅੱਖਾਂ ਨਾਲ ਤੁਸੀਂ ਵੀ ਦੇਖ ਸਕਦੇ ਹੋਗੇ। ਤਾਂ ਹੀ ਤੁਹਾਨੂੰ ਅੱਜ ਆਪਾਂ ਲਾਈਵ ਦਿਖਾਇਆ ਗਾ ਵੀ ਜਿਹੜੇ ਵੀਰ ਕਹਿ ਦਿੰਦੇ ਨੇ ਵੀ ਇਹ ਚੀਜ਼ ਹੋ ਨਹੀਂ ਨਾ ਸਕਦੀ ਹੈਗੀ, ਅੱਖਾਂ ਸਾਹਮਣੇ ਦੇਖ ਕੇ ਤੁਹਾਨੂੰ ਯਕੀਨ ਆਊਗਾ ਭਰਾਵੋ ਵੀ ਹਾਂ ਇਹ ਚੀਜ਼ ਵਾਕਿਆ ਹੋ ਜਾਂਦੀ ਹੈਗੀ। ਬਹੁਤ ਵਧੀਆ ਐਚ ਡੀ ਕੈਮਰਾ, ਤਾਂ ਹੀ ਇੰਨਾ ਸਾਫ਼ ਆ। ਦੇਖੋ ਫਿਲਟਰ ਆ ਗਿਆ ਪਾਇਆ ਹੋਇਆ ਵਿਚਾਲੇ, ਉਸੇ ਤਰ੍ਹਾਂ ਹੀ ਆਪਾਂ ਨੂੰ ਸਾਫ਼ ਫਿਲਟਰ ਦਿਖ ਰਿਹਾ ਹੈਗਾ। ਥੱਲੇ ਤੁਹਾਨੂੰ ਦਿਖਾਉਣਾ ਨਾਲ ਤੁਸੀਂ ਦੇਖਿਓ ਮੋਟਰ ਡਿੱਗੀ ਹੋਈ, ਹਲੇ ਤਾਂ ਫਿਲਟਰ ਚੱਲੀ ਜਾਂਦਾ ਹੈਗਾ। ਇਹ ਵਿਚਾਲੇ ਪਾਇਆ ਹੋਇਆ ਭਰਾਵੋ ਫਿਲਟਰ, ਬਹੁਤ ਯਾਰ ਸਾਫ਼ ਦਿਖਦਾ ਹੈਗਾ। ਜਿਵੇਂ ਆਪਾਂ ਆਮ ਹੀ ਵੀਡੀਓਆਂ ਦੇਖਦੇ ਹਾਂ ਉਸੇ ਤਰ੍ਹਾਂ ਹੀ ਇੰਨਾ ਸਾਫ਼ ਕੈਮਰਾ ਇਹ, ਪਾਣੀ ਦੇ ਵਿੱਚ ਵੀ ਆਪਾਂ ਨੂੰ ਕਲੀਅਰ ਪਤਾ ਲੱਗੀ ਜਾਂਦਾ, ਸਾਰਾ ਕੁਝ ਦਿਸੀ ਜਾਂਦਾ ਹੈਗਾ। ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਦੁਬਾਰਾ ਨੋਟ ਕਰ ਲਿਓ ਭਰਾਵੋ। ਸ਼ਾਹਪੁਰ ਕਲਾਂ ਪਿੰਡ ਹੈਗਾ ਵੀਰਾਂ ਦਾ, ਲੌਂਗੋਵਾਲ ਦੇ ਨੇੜੇ ਹੈਗਾ ਜੀ, ਸੰਗਰੂਰ ਜ਼ਿਲ੍ਹਾ ਹੈਗਾ। ਬਹੁਤ ਹੀ ਘੱਟ ਖਰਚੇ 'ਤੇ ਵੀਰ ਕੰਮ ਕਰਦੇ ਨੇ, ਕੋਈ ਫਾਲਤੂ ਪੈਸਾ ਨਹੀਂ ਲੈਂਦੇ ਹੈਗੇ ਅਤੇ ਆਉਣ ਜਾਣ ਦਾ ਬਾਈਆਂ ਕੋਲੇ ਸਾਰਾ ਆਪਦਾ ਪ੍ਰਬੰਧ ਹੈਗਾ ਗਾ।
ਆਹ ਦੇਖ ਸਕਦੇ ਤੁਸੀਂ, ਇਸੇ ਤਰ੍ਹਾਂ ਐਲ ਈ ਡੀ ਲਾਉਂਦੇ ਨੇ ਕੈਮਰੇ, ਕੈਮਰਾ ਦੂਜੀ ਸਾਈਡ ਜਾਈ ਜਾਂਦਾ, ਇੱਧਰ ਐਲ ਈ ਡੀ 'ਚ ਸਾਰਾ ਸਾਫ਼ ਆਪਾਂ ਨੂੰ ਦਿਖਾਈ ਜਾਂਦੇ ਨੇ। ਆਹ ਦੇਖੋ, ਇੱਥੇ ਗਾਦ ਭਰੀ ਹੋਈ ਹੈ। ਆਹ ਦੇਖੋ, ਦਿਖ ਰਿਹਾ ਨਾ, ਜਿਹੜੀਆਂ ਮੋਟਰਾਂ ਰੇਤਾ ਜ਼ਿਆਦਾ ਚੱਕ ਲੈਂਦੀਆਂ ਨੇ, ਭਰ ਜਾਂਦੇ ਨੇ ਬੋਰ, ਉਹ ਇਸੇ ਤਰ੍ਹਾਂ ਹੀ ਦੇਖੇ ਜਾਂਦੇ ਨੇ ਭਰਾਵੋ ਵੀ ਪੱਤਣ 'ਚ ਕੀ ਨੁਕਸ ਹੈਗਾ ਜਿਹਦੇ ਕਰਕੇ ਬੋਰ ਰੇਤਾ ਚੱਕ ਰਿਹਾ, ਰੇਤਾ ਚੱਕਣੋਂ ਹਟਦਾ ਨਹੀਂ ਹੈਗਾ। ਆਹ ਦੇਖੀ ਚੱਲਿਓ ਤੁਸੀਂ, ਅੱਗੇ ਸਾਫ਼ ਹੋਊਗਾ ਕੈਮਰਾ, ਸਾਫ਼ ਹੋ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਆਪਾਂ ਨੂੰ ਕੀ ਦਿੱਕਤ ਆਈ ਹੈਗੀ। ਆਹ ਦੇਖੋ, ਬੋਰ ਉਸੇ ਤਰ੍ਹਾਂ ਦਿਖਾ ਰਿਹਾ, ਇੱਥੇ ਰੇਤਾ ਆਇਆ ਹੋਇਆ ਹੈਗਾ। ਜਿੱਥੇ ਵੀ ਕੋਈ ਮਾੜੀ ਜਿਹੀ ਵੀ ਨੁਕਸ ਹੋਇਆ, ਉੱਥੇ ਹੀ ਆਪਾਂ ਨੂੰ ਦਿਖ ਜੂਗਾ ਸਾਫ਼ ਕਲੀਅਰ। ਆਹ ਦੇਖ ਸਕਦੇ ਹੋ ਤੁਸੀਂ, ਜਾਈ ਜਾਂਦਾ ਪਾਣੀ 'ਚ ਆ ਕੈਮਰਾ। ਇਹ ਆਹ ਆ ਗਈ, ਦੇਖ ਲਓ ਭਰਾਵੋ, ਆਹ ਚੀਜ਼ ਜਿਹੜੀ ਦੇਖਣ ਵਾਲੀ ਚੀਜ਼ ਆਹ ਪਈ ਆ ਡਰਾਈਵਰੀ ਟੁੱਟੀ, ਇੱਥੇ ਆ ਮੋਟਰ, ਦੇਖੋ ਕਿਵੇਂ ਟੁੱਟੀ ਆ ਪਲਾਸਟਿਕ ਦੀ ਡਰਾਈਵਰੀ। ਚੰਗੀ ਤਰ੍ਹਾਂ ਦੇਖ ਲਓ, ਜਿਹੜੇ ਵੀਰਾਂ ਨੂੰ ਨਹੀਂ ਯਕੀਨ ਆਉਂਦਾ ਸੀਗਾ। ਇਸੇ ਤਰ੍ਹਾਂ ਭਰਾਵੋ ਕਿਸੇ ਵੀ ਵੀਰ ਭੈਣ ਨੂੰ ਕਈ ਵਾਰ ਲੋੜ ਪੈ ਜਾਂਦੀ ਹੈ, ਜ਼ਰੂਰਤ ਪੈ ਜਾਂਦੀ ਹੈ ਯਾਰ। ਨਵਾਂ ਬੋਰ ਅੱਜ ਕੱਲ੍ਹ ਬਹੁਤ ਮਹਿੰਗਾ ਲੱਗਦਾ, ਬਹੁਤ ਜ਼ਿਆਦਾ ਖਰਚਾ ਆਉਂਦਾ। ਪਹਿਲਾਂ ਆਪਣਾ ਪੁਰਾਣਾ ਬੋਰ ਚੈੱਕ ਜ਼ਰੂਰ ਕਰਾ ਲਿਓ ਵੀ ਕੀ ਨੁਕਸ ਹੈ ਬੋਰ 'ਚ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਜੇ ਉਹਦਾ ਕੋਈ ਹੱਲ ਹੁੰਦਾ ਹੋਇਆ ਤਾਂ ਵੀ ਤੁਹਾਨੂੰ ਵੀਰ ਦੱਸ ਜ਼ਰੂਰ ਦੇਣਗੇ ਵੀ ਹਾਂ, ਇਹਦੇ 'ਤੇ ਜੀ ਆਹ ਜੁਗਾੜ ਲੱਗ ਜੂਗਾ। ਕਿਉਂ ਮੋਟਰਾਂ ਵੀ ਬਥੇਰੀਆਂ ਮਹਿੰਗੀਆਂ ਨੇ ਭਰਾਵੋ, ਕਈ ਵਾਰ ਡਿੱਗ ਜਾਂਦੀ ਹੈ ਵਿੱਚ ਤਾਂ ਛੱਡੀ ਨਹੀਂ ਜਾਂਦੀ, ਲੱਖ ਲੱਖ ਰੁਪਏ ਦੀਆਂ ਮੋਟਰਾਂ ਨੇ ਵੱਡੀਆਂ। ਸੋ ਨਿਕਲ ਜਾਂਦੀ ਹੈ ਮੋਟਰ ਭਰਾਵੋ, ਦੋ ਚਾਰ ਘੰਟਿਆਂ ਦੇ ਵਿੱਚ ਹੀ ਵੀਰ ਮੋਟਰ ਕੱਢ ਜਾਂਦੇ ਨੇ। ਸੋ ਸਕਰੀਨ 'ਤੇ ਨੰਬਰ ਚੱਲਦਾ ਜੀ। ਇੱਕ ਭਰਾਵੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੇ ਏਰੀਆ 'ਚ ਇਹ ਚੀਜ਼ਾਂ ਦਾ ਨਹੀਂ ਪਤਾ ਹੈਗਾ, ਬਹੁਤ ਏਰੀਏ ਨੇ ਇੱਧਰ ਤਰਨ ਤਾਰਨ ਸਾਈਡ ਭਰਾਵੋ, ਇਹ ਚੀ ਮਿਸਤਰੀਆਂ ਦਾ ਇਹ ਚੀਜ਼ਾਂ ਦਾ ਨਹੀਂ ਪਤਾ ਸੀਗਾ। ਸੋ ਵੀਰਾਂ ਨੂੰ ਹੁਣ ਪਤਾ ਲੱਗਿਆ ਹੈਗਾ ਇਹ ਚੀਜ਼ਾਂ ਦਾ। ਉਹਨਾਂ ਦੇ ਬਹੁਤ ਪੁਰਾਣੇ ਬੋਰ ਇੱਦਾਂ ਹੀ ਟੁੱਟ ਕੇ ਇੱਦਾਂ ਹੀ ਛੱਡ ਰੱਖੇ ਨੇ ਉਹਨਾਂ ਨੇ। ਇਸੇ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਆ, ਲਾਈਕ ਤੇ ਸ਼ੇਅਰ ਕਰਦੇ ਰਹੋ ਭਰਾਵੋ, ਆਪਣੇ Khetibadi kitta ਨਾਲ ਜੁੜੇ ਰਹੋ। ਆਹ ਦਿਖਾਉਣੇ ਆਪਾਂ ਤੁਹਾਨੂੰ ਹੋਰ ਚੰਗੀ ਤਰ੍ਹਾਂ ਐਲ ਈ ਡੀ 'ਚ ਦੇਖੀ ਚੱਲਿਓ। ਬਹੁਤ ਵਧੀਆ ਕੰਮ ਹੈਗਾ ਵੀਰਾਂ ਦਾ, ਘੱਟ ਖਰਚੇ ਤੇ। ਇੱਕ ਵਾਰ ਸੰਪਰਕ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।